ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਆ ਬਹੁਤ ਹੀ ਪੁਰਾਣੀ ਇਮਾਰਤ, ਇਹ ਜਿਹੜੇ ਗੁੰਬਦ ਦੇ ਰੂਪ ਦੇ ਵਿੱਚ ਇੱਥੇ ਸਾਨੂੰ ਨਜ਼ਰ ਆ ਰਹੀ ਆ। ਇਹਦਾ ਪੂਰਾ ਇਤਿਹਾਸ ਆਪਾਂ ਵੀਡੀਓ ਦੇ ਵਿੱਚ ਜਾਣਾਂਗੇ। ਪਹਿਲਾਂ ਦੇਖੋ ਕਿ ਨਿਕਾਸ਼ੀ ਜਿਹੜੀ ਆ ਉਹ ਕਿੰਨੀ ਖੂਬਸੂਰਤ ਇੱਥੇ ਹੋਈ ਹੋਈ ਆ। ਹਾਲਾਂਕਿ ਜਿਹੜੀ ਇਹ ਪੂਰੀ ਦੀ ਪੂਰੀ ਚਿਣਾਈ ਆ, ਇਹ ਗਾਰੇ ਦੇ ਵਿੱਚ, ਮਿੱਟੀ ਦੇ ਵਿੱਚ ਕੀਤੀ ਹੋਈ ਆ, ਉਹਦੇ ਬਾਵਜੂਦ ਵੀ ਕਿੰਨੀ ਕੁ ਵਧੀਆ ਇਹ ਨਕਾਸ਼ੀ ਜਿਹੜੀ ਆ, ਇਹ ਇੱਥੇ ਸਾਨੂੰ ਨਜ਼ਰ ਆਉਂਦੀ ਆ। ਪਰ ਇਸ ਚੀਜ਼ ਨੂੰ ਇਹ ਸਾਂਭਿਆ ਨਹੀਂ ਗਿਆ। ਬਹੁਤ ਹੀ ਇਹ ਵਡਮੁੱਲੀ ਚੀਜ਼ ਜਿਹੜੀ ਇਹ ਇਮਾਰਤ, ਇਹ ਬਹੁਤ ਵੱਡੇ ਇਤਿਹਾਸ ਦੇ ਨਾਲ ਤਾਲੁਕਾਤ ਇਹ ਰੱਖਦੀ ਆ। ਜੇ ਜਿਵੇਂ ਇਹ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਉਹ ਜੇ ਕਿਤੇ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਕਰਦੀਆਂ ਤਾਂ ਅੱਜ ਜਿਹੜਾ ਇਤਿਹਾਸ ਹੈ ਉਹ ਕੁਝ ਹੋਰ ਹੁੰਦਾ। ਪਰ ਆ ਜਿਹੜਾ ਮੌਜੂਦਾ ਤੁਸੀਂ ਇਹ ਵੀਡੀਓ ਦੇਖ ਰਹੇ ਆ, ਇਹ ਤਾਂ ਹਰਿਆਣੇ ਦੇ ਵਿੱਚ ਧਮਤਾਨ ਸਾਹਿਬ ਗੁਰਦੁਆਰਾ ਮੌਜੂਦ ਆ, ਉੱਥੇ ਦੀ ਆ। ਆਹ ਤੁਸੀਂ ਇਹ ਦਰਸ਼ਨ ਕਰ ਰਹੇ ਆ ਡਿਉਢੀ ਧਮਤਾਨ ਸਾਹਿਬ ਗੁਰਦੁਆਰਾ। ਇੱਥੇ ਦੀ ਬਹੁਤ ਵੱਡੀ ਇੱਕ ਹੋਰ ਤੁਹਾਨੂੰ ਮੈਂ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕਰਾਂ ਕਿ ਜਦੋਂ ਕਿ HazurSahib ਨੂੰ ਯਾਤਰਾ ਚੱਲਦੀ ਆ ਤਾਂ ਸ਼ੁਰੂਆਤ ਜਿਹੜੀ ਆ ਉਹ ਕਹਿੰਦੇ ਇੱਥੋਂ ਹੋ ਕੇ ਕਹਿੰਦੇ ਅੰਤ ਵੀ ਇੱਥੇ ਹੁੰਦਾ, ਤਾਂ ਜਿਹੜੀ ਉਹ ਯਾਤਰਾ ਜਿਹੜੀ ਆ ਉਹ ਸਫਲ ਮੰਨਦੇ ਆ। ਸੋ ਡਿਉਢੀ ਦੇ ਵਿੱਚੋਂ ਜਿੱਦਾਂ ਹੀ ਅਸੀਂ ਅੰਦਰ ਵੱਲ ਚਾਲਾ ਪਾਉਂਦੇ ਆ ਤਾਂ ਸਾਹਮਣੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵੀ ਸਾਨੂੰ ਦੂਰੋਂ ਨਜ਼ਰ ਆਉਂਦਾ। ਪਰ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਤੇ ਬਹੁਤ ਹੀ ਲਾਸਾਨੀ ਇਹ ਗੁਰੂ ਘਰ ਇੱਥੇ ਬਣਿਆ ਹੋਇਆ ਹੈਗਾ ਤੇ ਇਹ ਇਉਂ ਲੱਗਦਾ ਜਿਵੇਂ 50-60 ਏਕੜ ਤੋਂ ਵੀ ਵੱਧ ਜਗ੍ਹਾ ਦੇ ਵਿੱਚ ਇਹ ਗੁਰੂ ਘਰ ਬਣਿਆ ਹੋਵੇ ਤੇ ਬਹੁਤ ਕਹਿ ਲਈਏ ਇੰਨੀ ਕੁ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਮ ਇੱਥੇ ਹੈਗੀ ਆ। ਗੁਰੂ ਤੇਗ ਬਹਾਦਰ ਸਾਹਿਬ ਇੱਥੇ ਰੁਕੇ, ਉਹਨਾਂ ਨੇ ਇੱਥੇ ਚਰਨ ਪਾਏ ਤੇ ਦੱਗੂ ਨਾਮ ਦਾ ਇੱਕ ਵਿਅਕਤੀ ਸੀ ਜਿਨ੍ਹਾਂ ਨੂੰ ਮਹਾਰਾਜ ਨੇ ਇੱਥੇ ਵਰ ਦਿੱਤੇ। ਸੋ ਉਹ ਗੱਲ ਅੱਗੇ ਆਪਾਂ ਕਰਾਂਗੇ। ਫਿਲਹਾਲ ਨਗਾਰਾ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਹੈ ਤੇ ਪੁਰਾਤਨ ਜਿਹੜੇ ਸ਼ਸਤਰ ਨੇ ਉਹ ਇੱਥੇ ਜਿਉਂ ਦੇ ਤਿਉਂ ਇੱਥੇ ਰੱਖੇ ਹੋਏ ਨੇ। ਬਹੁਤ ਹੀ ਇਹ ਕਹਿ ਲਓ ਦੁਰਲਭ ਜੇ ਅਸੀਂ ਕਹਿ ਲਈਏ, ਇਹ ਸ਼ਸਤਰ ਇੱਥੇ ਦਰਸ਼ਨਾਂ ਵਾਸਤੇ ਰੱਖੇ ਹੋਏ ਨੇ। ਜਿਹੜੀਆਂ ਬੰਦੂਕਾਂ ਉਸ ਸਮੇਂ ਦੀਆਂ, ਦੇਖੋ, ਬਹੁਤ ਹੀ ਸਿੰਪਲ ਜਿਹੀਆਂ ਬੰਦੂਕਾਂ ਸੀ, ਜਿਹੜਾ ਕਿ ਵਨ ਫਾਇਰ, ਇੱਕ ਵਾਰ ਰੌਂਦ ਪਾ ਕੇ ਇੱਕੋ ਵਾਰ ਚੱਲਣ ਵਾਲੀਆਂ। ਇਹਨਾਂ ਦੇ ਨਾਲ ਜਿਹੜੇ ਉਹ ਯੋਧੇ ਸਨ, ਉਹ ਸਿੱਖ ਸਨ, ਉਹਨਾਂ ਨੇ ਔਰੰਗਜ਼ੇਬ ਦੇ ਖਿਲਾਫ ਇੱਥੇ ਲੜਾਈਆਂ ਵੀ ਲੜੀਆਂ। ਉਹ ਜਿਹੜੇ ਪੁਰਾਤਨ ਸ਼ਸਤਰ ਇੱਥੋਂ ਨਿਕਲੇ, ਉਹ ਇੱਥੇ ਮੌਜੂਦ ਹਨ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾਨ ਜਿਹੜੀ ਹੈ, ਉਹ ਵੀ ਇੱਥੇ ਸੁਸ਼ੋਭਿਤ ਆ, ਇੱਥੇ ਰੱਖੀ ਹੋਈ ਹੈ, ਜਿਹਦਾ ਮੁੱਠਾ ਬਿਲਕੁਲ ਪਿਓਰ ਸੋਨੇ ਦਾ ਜਿਹੜਾ ਆ, ਉਹ ਹੈਗਾ ਆ। ਸੋ ਇਹ ਇੱਥੇ ਦਰਸ਼ਨ ਤੁਸੀਂ ਕਰ ਸਕਦੇ ਆ। ਸੋ ਜਦੋਂ ਵੀ ਕੋਈ ਵੀ ਜਿਹੜੀ ਸੰਗਤ ਹੈਗੀ ਆ, ਉਹ ਦਰਸ਼ਨਾਂ ਨੂੰ ਜਾਵੇ ਤਾਂ ਇੱਥੇ ਭਲੀ ਭਾਂਤ ਜਾ ਕੇ ਦਰਸ਼ਨ ਕਰ ਸਕਦੇ ਆ। ਤੇ ਜਿਹੜੀ ਗੱਲ ਹੈ ਕਿ ਇੱਥੋਂ ਸ਼ੁਰੂ ਜਿਹੜੀ ਯਾਤਰਾ ਦੀ ਉਹ ਸ਼ੁਰੂਆਤ ਹੁੰਦੀ ਆ, ਉਹ ਵੀ ਬਹੁਤ ਵੱਡੀ ਗੱਲ ਆ। ਅੱਗੇ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਹੋਰ ਵੀ ਇਤਿਹਾਸ ਦੇ ਨਾਲ ਇਹ ਜਾਣੂ ਕਰਾਵਾਂਗੇ। ਕੁਝ ਕੁ ਗ੍ਰੰਥ ਵੀ ਇੱਥੇ ਪਏ ਹਨ, ਜਿਹੜੇ ਕਿ ਹਸਤ ਲਿਖਤ ਹਨ। ਸੋ ਬਹੁਤ ਹੀ ਪੁਰਾਣੇ ਇਹ ਗ੍ਰੰਥ ਜਿਹੜੇ ਆ, ਉਹਨਾਂ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਥੇ ਰੱਖਿਆ ਗਿਆ। ਦੇਖੋ, 1892 ਈਸਵੀ ਦੀ ਛਪਾਈ ਕੀਤੀ ਹੋਈ ਇਹ ਗ੍ਰੰਥ ਇੱਥੇ ਇਹ ਨਜ਼ਰ ਪੈ ਰਿਹਾ। ਸੋ ਵੱਡੇ ਵੱਡੇ ਲਿਖਾਰੀਆਂ ਦੇ, ਜਿਹੜੇ ਕਿ ਬਹੁਤ ਹੀ ਉੱਚੀਆਂ ਸੁੱਚੀਆਂ ਸ਼ਖਸੀਅਤਾਂ, ਉਹਨਾਂ ਦੇ ਹੱਥ ਲਿਖਤ ਜਿਹੜੇ ਇੱਥੇ ਇਹ ਗ੍ਰੰਥ ਉਹ ਪਏ ਨੇ। ਗੁਰੂ ਕਾ ਲੰਗਰ, ਬਹੁਤ ਹੀ ਵੱਡੀ ਇਮਾਰਤ, ਬਹੁਤ ਵੱਡਾ ਹਾਲ ਇੱਥੇ ਸਾਨੂੰ ਨਜ਼ਰ ਆਉਂਦਾ ਹੈ। 24 ਘੰਟੇ ਸੰਗਤਾਂ ਦੂਰੋਂ ਨੇੜਿਓਂ ਜਿਹੜੇ ਕਿ ਯਾਤਰਾ ਦੇ ਲਈ ਆਉਂਦੀਆਂ, ਉਹ ਇੱਥੇ ਪ੍ਰਸ਼ਾਦਾ ਛਕ ਕੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਉਹ ਧੰਨਵਾਦ, ਸ਼ੁਕਰਾਨਾ ਉਹ ਕਰਦੇ ਇੱਥੇ ਨਜ਼ਰ ਆਉਂਦੇ ਆ। ਬਹੁਤ ਹੀ ਇਹ ਵਧੀਆ ਤੇ ਇਹ ਕਹਿ ਸਕਦੇ ਆ ਵੀ ਇਹ ਸ਼ੁੱਧ ਜਿਹੜਾ ਆ ਉਹ ਪ੍ਰਸ਼ਾਦਾ ਇੱਥੇ ਸਾਨੂੰ ਖਾਣ ਲਈ ਵੀ ਜਿਹੜਾ ਆ ਉਹ ਮਿਲਿਆ। ਚਾਹ ਦੇ ਲੰਗਰ ਜਿਹੜੇ ਆ ਉਹ ਵੀ 24 ਘੰਟੇ ਅਟੁੱਟ ਇੱਥੇ ਇਹ ਚੱਲਦੇ ਨੇ। ਤੇ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਅੱਗੇ ਤੋਂ ਅੱਗੇ ਹੋ ਹੋ ਕੇ ਜਿਹੜੀਆਂ ਸੰਗਤਾਂ ਆ ਉਹ ਇੱਥੇ ਫੜਦੀਆਂ ਨਜ਼ਰ ਆਈਆਂ। ਸੇਵਾ ਜਿਹੜੀ ਆ ਉਹ ਸਭ ਤੋਂ ਉੱਤਮ ਤੇ ਵਡਮੁੱਲੀ ਦੱਸੀ ਜਾਂਦੀ ਆ। ਖੂਹ ਆ ਬਾਉਲੀ ਸਾਹਿਬ ਤੁਸੀਂ ਦੇਖ ਰਹੇ ਹੋ ਤੇ ਇਹਦੀ ਵੀ ਜਿਹੜੀ ਇਮਾਰਤ ਆ ਉਹਦੀ ਉਸਾਰੀ ਇੱਥੇ ਇਹ ਚੱਲ ਰਹੀ ਆ। ਜੇ ਗੱਲ ਕਰੀਏ ਸਰੋਵਰ ਦੀ, ਤਾਂ ਬਹੁਤ ਵੱਡਾ, ਬਹੁਤ ਹੀ ਵੱਡਾ ਸਰੋਵਰ ਇੱਥੇ ਇਹ ਗੁਰੂ ਸਾਹਿਬ ਦੇ ਵਿੱਚ ਸੁਭਾਇਮਾਨ ਹੈ। ਤਾਂ ਆਹ ਜਿਹੜੀ ਇਹ ਬਾਉਲੀ ਸਾਹਿਬ ਆ, ਆਹ ਤੁਸੀਂ ਦੇਖ ਰਹੇ ਆ ਕਿ ਉਸਾਰੀ ਚੱਲਣ ਕਰਕੇ ਇਹ ਜਿਹੜਾ ਖੂਹ ਹੈ, ਉਸ ਨੂੰ ਉੱਤੋਂ ਢਕਿਆ ਗਿਆ ਹੈ ਤੇ ਉਵੇਂ ਦੀ ਹੀ ਪੁਰਾਤਨ, ਜਿਵੇਂ ਕਹਿ ਲਓ ਵੀ ਛੋਟੀ ਜਿਹੜੀ ਇੱਟ ਆ, ਉਹਦੇ ਨਾਲ ਉਸਾਰੀ ਇਹ ਇੱਥੇ ਉਹ ਜਿਹੜੀ ਆ ਹੋ ਰਹੀ ਆ। ਤੇ ਇੱਕ ਝਾਤ ਮਾਰੀਏ ਸਰੋਵਰ ਦੇ ਵੱਲ, ਤੇ ਸਰੋਵਰ ਬਹੁਤ ਹੀ ਵੱਡਾ। ਕੁਛ ਗਰਮੀ ਜਿਹੜੀ ਆ ਉਹ ਅੱਜ ਬਹੁਤ ਜ਼ਿਆਦਾ ਹੋਣ ਕਾਰਨ ਸੰਗਤਾਂ ਜਿਹੜੀਆਂ ਸਰੋਵਰ ਦੇ ਲਾਗੇ ਛਾਗੇ ਘੱਟ ਨਜ਼ਰ ਆਉਂਦੀਆਂ, ਕਿਉਂਕਿ ਸਾਰੇ ਪਾਸੇ ਜਿਹੜੀ ਚਿਪਸ ਸੰਗਮਰਮਰ ਉਹ ਲੱਗੀ ਹੋਈ ਆ। ਸੰਗਮਰਮਰ ਦੇ ਨਾਲ ਜਿਹੜਾ ਉਹ ਤਪਸ਼ ਆ ਉਹ ਜ਼ਿਆਦਾ ਇਹ ਹੋਣ ਕਰਕੇ ਇਹ ਜਿਹੜੀਆਂ ਸੰਗਤਾਂ ਨੇ ਉਹ ਇਹ ਛਾਂ ਦੇ ਵਿੱਚ ਜਾਂ ਕਿਤੇ ਇੱਧਰ ਵੱਲ ਉਹ ਆਉਂਦੀਆਂ ਨਜ਼ਰ ਨਹੀਂ ਆਉਂਦੀਆਂ। ਹਾਲਾਂਕਿ ਮੈਟ ਜਿਹੜੇ ਆ ਉਹ ਸਾਰੇ ਦੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਵਿਛਾਏ ਹੋਏ ਨੇ, ਗਿੱਲੇ ਵੀ ਕੀਤੇ ਹੋਏ ਨੇ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਜਿਹੜੀ ਆ ਉਹ ਨਾ ਆਵੇ। ਆਹ ਤੁਸੀਂ ਦੇਖ ਰਹੇ ਆ ਕਿ ਦਰਵਾਜ਼ਾ, ਇਹ ਪੁਰਾਤਨ ਦਰਵਾਜ਼ਾ ਬਹੁਤ ਹੀ ਵੱਡਾ, ਘੱਟੋ ਘੱਟ ਉੱਤੇ ਨੂੰ 20-22 ਫੁੱਟ ਇਹ ਉਚਾਈ ਹੋਵੇਗੀ। ਉਸ ਟਾਈਮ ਦਾ ਹੀ ਲਗਭਗ ਇਹ ਬਣਿਆ ਹੋਇਆ ਦਰਵਾਜ਼ਾ। ਜੇ ਦੇਖੋਗੇ ਉਹ ਬਹੁਤ ਹੀ ਵਧੀਆ, ਜਿਵੇਂ ਕਿ ਅਸੀਂ ਕਹਿੰਦੇ ਆ ਕਿ ਉਹ ਰਿਵਟਾਂ ਜਿਹੜੀਆਂ ਹੁੰਦੀਆਂ ਨੇ ਉਹ ਲੱਗ ਕੇ ਇਹ ਬਣਾਇਆ ਹੋਇਆ ਇਹ ਦਰਵਾਜ਼ਾ ਹੈ। ਸੋ ਪੁਰਾਤਨ ਜਿਹੜੀਆਂ ਚੀਜ਼ਾਂ ਉਹ ਬਹੁਤ ਘੱਟ ਹੁਣ ਨਜ਼ਰ ਪੈਂਦੀਆਂ ਆ। ਵਿੱਚੋਂ ਦੇਖੋ, ਇੱਕ ਦੇਖਣ ਵਾਸਤੇ ਜਾਂ ਨਿਕਲਣ ਵਾਸਤੇ ਇੱਕ ਛੋਟੀ ਖਿੜਕੀ ਕਹਿ ਲਈਏ, ਉਹ ਵੀ ਟਾਕੀ ਦੇ ਰੂਪ ਵਿੱਚ ਵੀ ਲੱਗੀ ਹੋਈ ਆ। ਅਸੀਂ ਖਿੱਚ ਕੇ ਦੇਖਿਆ, ਖੋਲ੍ਹਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਖੋਲ੍ਹ ਸਕੇ, ਕਿਉਂਕਿ ਕਿਤੇ ਪੁਰਾਣੇ ਟਾਈਮ ਦੇ ਤੋਂ ਹੀ ਸ਼ਾਇਦ ਨਹੀਂ ਖੋਲ੍ਹੀ ਗਈ। ਸੋ ਇਹ ਜਿਹੜੀ ਹੈ ਕਿ ਉਹ ਬੰਦ ਹੋ ਚੁੱਕੀ ਆ। ਹੁਣ ਅਸੀਂ ਆ ਗਏ ਆ ਕਿ ਪਿੰਡ ਦੇ ਵਿੱਚ ਦੱਗੂ ਜੀ ਜਿਹੜੇ ਨੇ, ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਵਰ ਦਿੱਤਾ ਤਾ ਕਿ ਇਸ ਏਰੀਏ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਕਿੱਲਤ ਸੀ। ਮਹਾਰਾਜ ਨੇ ਵਰ ਦਿੱਤਾ ਸੀ ਤੇ ਕੁਛ ਅਸ਼ਰਫੀਆਂ ਸੀ ਜਿਹੜੀਆਂ, ਉਹ ਵੀ ਇਹ ਦੱਗੂ ਨੂੰ ਦੇ ਕੇ ਕਿਹਾ ਕਿ ਤੁਸੀਂ ਖੂਹ ਲਵਾਓ ਤੇ ਸਾਰੀ ਸੰਗਤ ਇੱਥੇ ਇਹ ਜਲ ਜਿਹੜਾ ਉਹ ਪੀਆ ਕਰਨਗੇ। ਪਰ ਉਹਨਾਂ ਨੇ ਜਿਹੜਾ ਖੂਹ ਹੈ ਉਹ ਆਪਣੀ ਜ਼ਮੀਨ ਦੇ ਵਿੱਚ ਲਵਾ ਲਿਆ ਸੀ ਤੇ ਸੰਗਤਾਂ ਨੂੰ ਪਾਣੀ ਜਿਹੜਾ ਆ ਉਹ ਪ੍ਰੋਪਰ ਨਹੀਂ ਮਿਲ ਸਕਿਆ। ਉਹ ਖੂਹ ਜਿਹੜਾ ਆ ਉਹ ਵੀ ਇੱਥੇ ਗਰਕ ਹੋ ਗਿਆ ਤੇ ਦੱਗੂ ਦਾ ਆਪ ਦਾ ਵੀ ਕੋਈ ਜਿਹੜਾ ਆ ਉਹ ਪਰਿਵਾਰ ਕੁੱਲ ਨਹੀਂ ਰਹੀ। ਸੋ ਮਹਾਰਾਜ ਤਿੰਨ ਵਾਰ ਇੱਥੇ ਆਏ। ਜਦੋਂ ਤੀਜੀ ਵਾਰ ਆਏ ਤਾਂ ਸੰਗਤਾਂ ਨੇ ਇਹ ਜਿਹੜੀ ਸ਼ਿਕਾਇਤ ਕੀਤੀ ਕਿ ਸਾਨੂੰ ਜਿਹੜੀ ਪਾਣੀ ਦੀ ਕਿੱਲਤ ਜਿਉਂ ਦੀ ਤਿਉਂ ਹੈ, ਤਾਂ ਮਹਾਰਾਜ ਨੇ ਕਿਹਾ ਸੀ, ਨਾ ਦੱਗੂ ਨਾ ਉਹਦਾ ਖੂਹ। ਤੋ ਉਸ ਸਮੇਂ ਤੋਂ ਹੀ ਉਹ ਦੋਨੇ ਚੀਜ਼ਾਂ ਜਿਹੜੀਆਂ ਉਹ ਲਿਪਤ ਹੋ ਗਈਆਂ। ਸੋ ਇੱਥੇ ਅਸੀਂ ਜਿਹੜੇ ਇੱਥੇ ਦੇ ਵਸਨੀਕ ਹੈ, ਉਹਨਾਂ ਨੂੰ ਮਿਲ ਕੇ ਗੱਲਬਾਤ ਵੀ ਕਰਾਂਗੇ, ਕਿਵੇਂ ਦਾ ਹੈਗਾ ਇਤਿਹਾਸ। ਹਰਿਆਣੇ ਦੇ ਵਿੱਚ ਧਮਤਾਨ ਸਾਹਿਬ ਜਿਹੜਾ ਨਗਰ ਆ, ਉਹਦੇ ਵਿੱਚ ਬਹੁਤ ਹੀ ਵੱਡਾ ਇਤਿਹਾਸਿਕ ਪੁਰਾਤਨ ਇੱਥੇ ਗੁਰਦੁਆਰਾ ਸਾਹਿਬ ਹੈਗੇ ਆ ਤੇ ਉਹਦਾ ਬਹੁਤ ਇੱਕ ਵੱਡਾ ਇਤਿਹਾਸ ਇਹਦੇ ਨਾਲ ਜਿਹੜਾ ਜੁੜਿਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਤੋਂ ਦੱਖਣ ਵਾਲੇ ਪਾਸੇ ਚੱਲੇ ਤਾਂ ਇੱਥੇ ਰੁਕੇ ਤੇ ਜਿਹੜੀ ਇੱਥੇ ਦੀਆਂ ਸੰਗਤਾਂ ਸਨ, ਉਹਨਾਂ ਦੇ ਨਾਲ ਰੂਬਰੂ ਉਹਨਾਂ ਨੇ ਬਚਨ ਵਿਲਾਸ ਜਿਹੜੇ ਕੀਤੇ। ਸੋ ਕੀ ਹੈ ਇਤਿਹਾਸ, ਆਪਾਂ ਪਿੰਡ ਦੇ ਇੱਥੇ ਵਸਨੀਕ ਆ ਵੀਰ, ਉਹਨਾਂ ਇੱਥੇ ਉਹ ਦੁਕਾਨ ਵੀ ਚਲਾਉਂਦੇ ਆ, ਤਾਂ ਉਹ ਜਦੋਂ ਆ ਕੇ ਉਹ ਸਥਾਨ ਅਸੀਂ ਦੇਖਿਆ ਤੇ ਉਹਦੇ ਬਾਰੇ ਕੋਈ ਜਾਣਕਾਰੀ ਜਿਹੜੀ ਆ ਉਹ ਇਹਨਾਂ ਤੋਂ ਲੈਂਦੇ ਆ ਜੀ। नमस्कार जी।
हाँ, नमस्कार जी।
क्या शुभ नाम है जी आपका?
जगवीर जी, जगवीर नैन।
ਜਗਵੀਰ ਨੈਣ। ਜਗਵੀਰ ਜੀ, ਇਹ ਜੋ ਗੁਰਦੁਆਰਾ ਬਹੁਤ ਆਲੀਸ਼ਾਨ ਪੁਰਾਤਨ ਗੁਰਦੁਆਰਾ, ਉਹ ਅਸੀਂ ਦਰਸ਼ਨ ਵੀ ਉਹਨਾਂ ਦੇ ਕਰਕੇ ਆਏ ਆ। ਸੋ ਜਿਹੜਾ ਇੱਥੇ ਦਾ ਇਤਿਹਾਸ ਆ, ਉਹ ਥੋੜ੍ਹਾ ਸਾਨੂੰ ਉਹਦੇ ਬਾਰੇ ਦੱਸੋ, ਜਿਹੜੀ ਅਸੀਂ ਜਗ੍ਹਾ ਉੱਥੇ ਦੇਖ ਕੇ ਆਏ ਹਾਂ ਜੀ।
हाँ जी, जो सबसे पहले तो मैं आपका बहुत बहुत धन्यवाद करता हूँ। और हमारे धन भाग है, जो हमारे मतलब गुरु तेग बहादुर जी है, उन्होंने हमारे इस धरती पे चरण टिकाए और हमको धन भाग बनाया। और आप जैसी शख्सियत, बहुत संगत आती है जो उनका हमें दर्शन करने का मौका मिलता है।
ठीक है।
हाँ, तो मतलब ये जो भी हमने पढ़ा है जी, जो हमारे पूर्वजों से सुना है, जब उनके पास बैठते तो उन्होंने यही बताया कि उस टाइम मुगलों का राज था, हिंदुस्तान पे।
ठीक है।
तो उस टाइम हाँ, औरंगजेब का राज चल रहा था जी।
ਔਰੰਗਜ਼ੇਬ।
उस टाइम उसने कत्लेआम मचा रखा था।
ਠੀਕ ਹੈ ਜੀ।
कत्लेआम मचा रखा था, तो हिंदुओं को मतलब वो जितने जनेऊ मतलब वो हाँ, तो मतलब उस टाइम हिंदू की जान बचने की वो नहीं थी, बिल्कुल खत्म होने लग रहे थे हिंदू।
1.25 ਮਣ ਜਨੇਊ ਉਤਾਰ। ਠੀਕ, ਠੀਕ।
तो जो भी मतलब हिंदुओं के उस टाइम मतलब जो मेन सदस्य थे, उन्होंने गुरु साहिब के आगे मतलब अरदास करी। तो उन्होंने हिंदुओं को बचाने का ये बीड़ा उठाया था। तो उन्होंने जब ये बीड़ा उठाया था, तो मतलब यहाँ औरंगजेब के साथ लड़ाई चल रही थी, संघर्ष चल रहा था, तो हमारे गांव में गुरु तेग बहादुर जी के दो तीन बार पंडाल पड़े हैं संगत के।
ਅੱਛਾ ਜੀ।
हाँ, जब दिल्ली जाते टाइम।
जाते टाइम, ठीक है।
हाँ, तो उसके बाद जिस टाइम संगत के पंडाल पड़े, तो हमारे गांव में और सब कुछ सुविधा सही थी, तो एक पानी की कमी महसूस हुई संगत के लिए।
ਠੀਕ, ਠੀਕ, ਠੀਕ।
हाँ, तो पानी की संगत के लिए महसूस हुई कमी, तो एक जिम्मेवारी लगाई। वो हमारे गांव से मतलब एक था तो दग्गो था।
ਦੱਗੋ।
हाँ, दग्गो।
ਦੱਗੋ ਨਾਮ ਦਾ ਵਿਅਕਤੀ।
दग्गो की जिम्मेवारी लगाई कि दग्गो, तू संगत के लिए यहाँ पे पानी का प्रबंध करेगा। तो मतलब उसने असमर्थता जताई कि गुरुजी, मतलब थोड़ा सा मतलब पैसे की वो है, तो मतलब उसको मतलब मोर अशरफियाँ मतलब पैसे मतलब वो करे।
ਗੁਰੂ ਜੀ ਨੇ ਉਹਨਾਂ ਨੂੰ ਕੁਝ ਅਸ਼ਰਫੀਆਂ ਦਿੱਤੀਆਂ।
हाँ, तो मतलब उसको मतलब, तो जब दोबारा आए तो फिर भी पानी का प्रबंध नहीं लगा मिला।
ਜਿਹੜੇ ਗੁਰੂ ਜੀ ਨੇ ਉਹਨਾਂ ਨੂੰ ਕੁਝ ਧਨ ਸੰਪਤੀ ਦਿੱਤੀ ਕਿ ਤੁਸੀਂ ਇਹਦਾ ਖੂਹ ਲਗਾਓ, ਪਰ ਉਹ ਦੱਗੋ ਨੇ ਲਗਾਇਆ ਨਹੀਂ।
लगाया नहीं।
ਅੱਛਾ ਜੀ।
तो उसके बाद तीसरी बार जब मतलब पंडाल पड़े, संगत आई, तो मतलब वो खूह की मतलब बात चली कि भाई खूह लगाया कि नहीं लगाया। तो मतलब न्यू बोले, खूह तो लगा लिया जी, लेकिन इसने लगा लिया अपने खेत में।
ਅੱਛਾ ਜੀ।
हाँ। तो अपने खेत में लगा लिया, तो गुरु साहिबान तो फिर भी मतलब वो थे, दरिया दिल थे, उन्होंने मतलब उसकी जो थी तो कोई बात नहीं, वो चीज़ भी मान ली।
ਚਲੋ, ਕੋਈ ਲਗਾ ਲਿਆ, ਕੋਈ ਬਾਤ ਨਹੀਂ, ਹਾਂਜੀ।
तो फिर ये पता चला कि मतलब उसने तमाकू बीज लिया। अच्छा। जो हमने सुनी है जी।
ਅੱਛਾ।
हाँ, तो गुरु साहिबाना ने तो मतलब जब ये पता चला कि तमाकू बीज लिया, तो फिर मतलब ये वचन फरमाए कि भाई ना ਦੱਗੋ, ਨਾ ਦੱਗੋ ਦਾ ਖੂਹ। तो उस टाइम का ये इतिहास है जी, ये जगह भी देख सको हो आप। तो मतलब जो 70 साल के मतलब वो है, उससे बड़े हैं, तो उन्होंने भी मतलब यह खड्डा था जी, खड्डा मतलब अब मिट्टी सी भर दी है, एक मतलब पीपल का पेड़ लगा रखा है जी।
मिट्टी भर दी है। हाँ, हाँ।
तो ये मतलब हमारे गांव के गुरु जी के जो वचन थे, अपने मुखारबिंद से फरमाए थे, तो वहाँ वो यहाँ पूरे हुए थे।
ਮੌਜੂਦ ਹੈ।
हाँ।
ਜਾਣੀ ਕਿ ਮਹਾਰਾਜ ਨੇ ਫਿਰ ਉਹਨਾਂ ਨੂੰ ਇੱਕ ਤਰ੍ਹਾਂ ਦਾ ਕਹਿਤਾ ਕਿ ਨਾ ਦੱਗੋ ਰਹੇਗਾ, ਨਾ ਉਹਦਾ ਖੂਹ ਰਹੂਗਾ।
हाँ, ਖੂਹ ਰਹੂਗਾ।
ਉਹ ਫਿਰ ਉਹ ਜਿਹੜੀ ਜਗ੍ਹਾ ਆ, ਉਹ ਉੱਥੇ ਨਾ ਖੂਹ ਹੈ ਹੁਣ ਤੇ ਦੱਗੋ ਦਾ
नहीं जी, बिल्कुल। हाँ, मतलब एक खड्डा था, वो बन गया था, मतलब उसका गर्क हो गया था जी।
ਕਹਿਣ ਦਾ ਮਤਲਬ ਇਹ ਹੈ ਕਿ ਉਸ ਟਾਈਮ ਉਹਦਾ ਕਾਫੀ ਵੱਡਾ ਪਰਿਵਾਰ ਰਿਹਾ ਹੋਣਾ ਇੱਥੇ।
हाँ, जो भी मतलब था उसका नुकसान मतलब उसको उठाना पड़ा जी। हाँ, मतलब ये चीज मतलब सच्चाई है जो इतिहास है गुरु जी का।
ਪਾਣੀ ਦੀ ਸਰਦਾ ਵੀ ਕਿਵੇਂ, ਵੀ ਖੂਹ ਕਿਵੇਂ ਲੱਗਿਆ?
ਨਹੀਂ, ਉਹ ਤਾਂ ਇਹਨਾਂ ਨੇ ਦੱਸਿਆ ਵੀ ਪਾਣੀ ਜਿਹੜਾ ਹੈਗਾ ਆ, ਉਹ ਇੱਥੇ ਕਿੱਲਤ ਸੀ, ਮਹਾਰਾਜ ਨੂੰ ਕਿਹਾ ਵੀ ਇੱਥੇ ਖੂਹ ਲਵਾ ਦਿਓ।
ਨਹੀਂ, ਨਹੀਂ, ਖੂਹ ਤਾਂ ਚਲੋ ਗਰਕ ਹੋ ਗਿਆ, ਉਹ ਤੋਂ ਬਾਅਦ ਖੂਹ ਪਾਣੀ ਦੀ ਕਿਵੇਂ ਹੋ ਰਿਹਾ? ਜਿਹੜੀ ਸਮੱਸਿਆ ਪਾਣੀ ਦੀ ਉਹ ਤਾਂ ਰਹਿ ਗਈ ਵਿੱਚ ਹੀ। ਵੀ ਉਹ ਪਾਣੀ ਦੀ ਵੀ
बस जो संगत के लिए जिस तरह पानी की कमी हुई थी, तो मतलब पीने का पानी का वो था, तो मतलब वो लगाना था, तो फिर मतलब वो तो मतलब वो चीज उसकी यहाँ लगा ली थी। अच्छा। हाँ, तो फिर उसके बाद तो
नहीं, उसके बाद पानी का पैसे का प्रबंध कैसे हुआ फिर पानी का प्रबंध?
बस फिर पानी का प्रबंध तो जी गुरुद्वारा साहब में जो भी है, मतलब ये तो चल रहे हैं जी, मतलब। हाँ, उसके बाद तो सरोवर भी बनी है, सारी चीज वो
ਨਹੀਂ, ਉਹ ਕਹਿਣ ਤੋਂ ਭਾਵ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਫਿਰ ਕਿਸੇ ਹੋਰ ਨੂੰ ਕਿਹਾ ਵੀ ਭਾਈ ਇੱਥੇ ਤੁਸੀਂ ਇਹ ਜਿਹੜਾ ਵੀ ਖੂਹ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬਣਵਾਤਾ।
हाँ, जो मतलब जो ये बात है नहीं जी, बस यहीं से हो गया, यहीं मतलब वो हुई है जी। हाँ, मतलब इसके बाद मतलब ये यहीं समाप्त हो गई।
ਸਮਾਪਤ ਹੋ ਗਈ, ਨਾ ਦੱਗੂ ਰਿਹਾ, ਨਾ ਦੱਗੂ ਦਾ ਖੂਹ ਰਿਹਾ।
तो उसके बाद मतलब फिर तो मतलब जो आगे जिम्मेवार, उनका कोई ऐतिहासिक नाम नहीं आता।
ਚਲੋ, ਬਹੁਤ ਵੱਡੀ ਗੱਲ ਹੈਗੀ ਆ ਜੀ। ਇਹ ਇੱਕ ਬਹੁਤ ਵੱਡੀ ਮਿਸਾਲ ਇੱਥੇ ਕਾਇਮ ਹੋ ਗਈ ਤੰਬਾਕੂ ਨੂੰ ਲੈ ਕੇ। ਅੱਜ ਪੂਰਾ ਵਰਲਡ ਜਿਹੜਾ ਆ, ਉਹ ਕਹਿੰਦਾ ਹੈ ਕਿ ਤੰਬਾਕੂ ਜਿਹੜਾ ਆ, ਉਹਦਾ ਯੂਜ਼ ਨਾ ਕਰੋ, ਕਿਉਂਕਿ ਉਹਦੇ ਨਾਲ ਕੈਂਸਰ ਵਰਗੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਹੁੰਦੀਆਂ। ਕਿਆ ਅੱਜ ਕੋਈ ਅਮਲੀ ਰੂਪ ਇੱਥੇ ਹੈਗਾ ਕਿ ਇੱਥੇ ਤੰਬਾਕੂ ਜਿਹੜਾ ਉਹ ਨਾ ਵਰਤਿਆ ਜਾਵੇ?
बिल्कुल जी, जो मेरी ये दुकान है, हाँ जी। मैं ये दुकान चलाता हूँ, तो मतलब मैं मेरी दुकान में बीड़ी, सिगरेट, जर्दा, गुटखा कुछ भी नहीं रखता।
ਬਹੁਤ ਵਧੀਆ ਗੱਲ ਆ। ਸੋ ਇਹਨਾਂ ਨੇ ਜਿਵੇਂ ਦੱਸਿਆ ਕਿ ਅੱਜ ਵੀ ਇਹ ਪਿੰਡ ਦੇ ਵਿੱਚ ਬਹੁਤ ਤਾਦਾਦ ਇਦਾਂ ਦੀ ਹੈਗੀ ਆ ਕਿ ਜਿਹੜੀ ਗੁਰੂ ਮਹਾਰਾਜ ਦੇ ਜਿਹੜੇ ਉਹ ਵਚਨ ਆ, ਉਹਨਾਂ ਨੂੰ ਮੰਨਦੀ ਆ। ਅੱਜ ਵੀ ਇੱਥੇ ਜਿਹੜੀ ਤਮਾਕੂ ਦੀ ਜਿਹੜੀ ਵਰਤੋਂ ਉਹ ਨਹੀਂ ਕੀਤੀ ਜਾਂਦੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਧੰਨਵਾਦ।